ਜਸਪਾਲ ਨਗਰ ਗਲੀ ਨੰਬਰ 1 ਦੇ ਵਿੱਚ ਕੂੜੇ ਕਰਕਟ ਦੇ ਢੇਰ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣੇ ਹੋਏ ਹਨ। ਇੱਥੋਂ ਲੰਘਣ ਲੱਗਿਆਂ ਲੋਕ ਆਪਣੇ ਮੂੰਹ ਤੇ ਰੁਮਾਲ ਰੱਖ ਕੇ ਲੰਘਦੇ ਹਨ, ਕਿਉਂਕਿ ਬਦਬੂ ਇੰਨੀ ਜ਼ਿਆਦਾ ਹੁੰਦੀ ਹੈ ਕਿ ਇਲਾਕਾ ਨਿਵਾਸੀ ਸਮਝਦੇ ਹਨ ਕਿ ਜਿਵੇਂ ਕਿਤੇ ਉਹ ਕਿਸੇ ਨਰਕ ਦੇ ਵਿੱਚੋਂ ਲੰਘ ਰਹੇ ਹੋਣ। ਲੋਕਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਸੜਕਾਂ ਟੁੱਟੀਆਂ ਹਨ ਅਤੇ ਹੋਰ ਅਨੇਕਾਂ ਮੁਸ਼ਕਿਲਾਂ ਹਨ, ਜਿਸ ਨਾਲ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਹਨ ਤੇ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ।
ਥੋੜਾ ਬਹੁਤਾ ਤੇ ਚਾਹੀਦਾ ਵੈਸੇ ਭਾਜੀ ਇਹਨਾਂ ਨੂੰ ਇਸ ਬਾਰੇ ਆ ਕਿੰਨਾ ਗੰਦ ਫੈਲਿਆ। ਸ਼ਹੀਦਾਂ ਵਾਲੇ ਪਾਸੇ ਚੱਲ ਜਾਓ, ਉੱਧਰ ਇਹ ਹਾਲ, ਦਰਬਾਰ ਸਾਹਿਬ ਵਾਲੇ ਚੱਲ ਜਾਓ, ਇਹ ਹਾਲ ਆ। ਮੰਦਰਾਂ ਦੇ ਸਾਹਮਣੇ ਵੇਖੋ ਕੀ ਹਾਲ ਬਣਾਇਆ ਵਾ ਇਹਨਾਂ ਨੇ।
ਸਮਾਰਟ ਸਿਟੀ ਬਣਾਉਣ ਵਾਸਤੇ ਸਰਕਾਰ ਜ਼ੋਰ ਲਾ ਰਹੀ ਆ, ਜ਼ੋਰ ਲਾ ਰਹੀ ਆ, ਕੀ ਇਹ ਸਮਾਰਟ ਸਿਟੀ ਬਣ ਸਕਦਾ?
ਪਰ ਨਹੀਂ। ਨਹੀਂ ਭਾਜੀ, ਇਹ ਹਾਲ ਆ, ਸਮਾਰਟ ਸਿਟੀ ਕਿੱਥੋਂ ਬਣ ਜਾਊਗਾ ਇਹ? ਭਾਜੀ, ਇਹਦੀ ਸਫਾਈ ਹੋਣੀ ਚਾਹੀਦੀ ਹੈ। ਜਿੰਨਾ ਉੱਥੇ ਗੁਰੂ ਦੀ ਨਗਰੀ ਜੋ ਹਾਲ ਆ, ਇੱਥੇ ਕੋਈ ਹਾਲ ਨਹੀਂ। ਇੱਥੇ ਆਮ ਪਾਰਟੀ ਕੋਈ ਵੀ ਆਉਂਦੀ ਸਰਕਾਰ, ਉਹਨੂੰ ਕਦੀ ਸਹੀ ਰਸਤੇ ਇਹਨਾਂ ਨੇ ਖੜਿਆ ਵਾ? ਸਾਫ਼ ਰਸਤੇ ਲਾਏ ਜਾਂਦੇ, ਟੁੱਟੇ ਰਸਤੇ ਸਾਰੇ ਉਤਰਨ ਪਏ ਆ। ਆ ਬੱਸ ਸਟੈਂਡ ਚੱਲ ਜਾਓ, ਕੀ ਹਾਲ ਆ। ਆਹ ਦਰਬਾਰ ਸਾਹਿਬ ਨੂੰ ਜਾਓ, ਬਾਬੇ ਉਧਰੋਂ ਢੋਲੀ ਮਹੱਲੇ ਥਾਣੇ ਸਾਰੀ ਸੜਕ ਟੁੱਟੀ ਪਈ ਆ।
ਕੂੜੇ ਦਾ ਬਹੁਤ ਹੀ ਮਾੜਾ ਹਾਲ ਹੈ ਸਾਡੇ ਸ਼ਹਿਰ। ਆਹ ਗਲੀ ਦਾ ਹਾਲ ਵੇਖੋ, ਕਿੰਨਾ ਕੂੜਾ ਭਰਿਆ ਹੋਇਆ ਹੈ। ਅੱਜ ਕੱਲ੍ਹ ਤਾਂ ਵੈਸੇ ਬਿਮਾਰੀਆਂ ਦਾ ਬਹੁਤ ਦੌਰ ਚੱਲ ਰਿਹਾ।
ਕਦੀ ਕਿਸੇ ਕਾਉਂਸਲਰ ਨੂੰ ਜਾਂ ਕਿਸੇ ਐਮਐਲਏ ਕੋਈ ਕੀ ਫਰਿਆਦ ਕੀਤੀ ਇਹਦੇ ਬਾਰੇ?
ਕੀਤੀ, ਕੱਲ੍ਹ ਤੱਕ ਫੋਟੋਆਂ, ਕਿੰਨੀਆਂ ਫੋਟੋਆਂ ਪਾ ਚੁੱਕੇ ਆ, ਪਰ ਕੋਈ ਸੁਣਵਾਈ ਨਹੀਂ ਹੋਈ ਜੀ। ਕਹਿ ਦਿੰਦੇ ਆ ਕਿ ਇੱਥੋਂ ਦਾ ਮਾੜੀ ਮਾੜੀ ਮੇਘਾ ਹੈ ਜੀ।
ਕਾਉਂਸਲਰ ਕੌਣ ਨੇ ਇੱਥੋਂ ਦੇ?
ਹਾਂ, ਅਸੀਂ ਦਰਖਾਸਤ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਦਾ ਹੱਲ ਲੱਭਿਆ ਜਾਵੇ ਤਾਂ ਕਿ ਸ਼ਹਿਰ ਥੋੜ੍ਹਾ ਸਾਫ਼ ਬਣਿਆ ਰਹੇ। ਸਾਰੀ ਜਗ੍ਹਾ ਕੂੜਿਆਂ ਦਾ ਬਹੁਤ ਗੰਦ ਪਿਆ ਹੈ ਜੀ।
ਸੁਲਤਾਨਵਿੰਡ ਰੋਡ ਤੇ ਕੂੜੇ ਕਰਕਟ ਦੇ ਢੇਰ ਲੱਗੇ ਹੋਏ ਹਨ ਤੇ ਲੋਕਾਂ ਦਾ ਕਹਿਣਾ ਹੈ ਕਿ ਇਸ ਕੂੜੇ ਨੂੰ ਕਈ ਕਈ ਦਿਨ ਪ੍ਰਸ਼ਾਸਨ ਵਾਲੇ ਨਹੀਂ ਚੁੱਕ ਕੇ ਖੜਦੇ। ਉਹਨਾਂ ਨੇ ਕਿਹਾ ਕਿ ਇੰਨੀ ਗੰਦਗੀ ਹੋਣ ਦੇ ਬਾਵਜੂਦ ਅੰਮ੍ਰਿਤਸਰ ਸਿਟੀ ਨੂੰ ਅਸੀਂ ਸਮਾਰਟ ਸਿਟੀ ਕਿਵੇਂ ਬਣਾ ਸਕਦੇ ਹਾਂ, ਜੇਕਰ ਗੰਦਗੀ ਤੇ ਹੋਰ ਮੁਸ਼ਕਲਾਂ ਲੋਕਾਂ ਦਾ ਮੂੰਹ ਚੜਾਉਂਦੀਆਂ ਹੋਣ। ਲੋਕਾਂ ਨੇ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ, ਕੌਂਸਲਰ ਨੂੰ ਵੀ ਕਿਹਾ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੁੰਦੀ ਤੇ ਕੂੜਾ ਇਦਾਂ ਦਾ ਇਦਾਂ ਲੱਗਾ ਹੀ ਰਹਿੰਦਾ ਹੈ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।